ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਹ ਵੀਡੀਓ ਕੱਲ੍ਹ ਦੀ ਆ, ਜਿਹੜਾ ਕਿ ਕੱਲ੍ਹ ਆਪਣੇ ਮੀਂਹ ਪਿਆ ਵਾ ਪਿੰਡ ਮਾਣੇਕੇ। ਪਿੰਡ ਮਾਣੇਕੇ ਦੱਸਿਆ ਵਾ ਵੀਰਾਂ ਨੇ ਵੀਡੀਓ ਦੇ ਵਿੱਚ, ਤੇ ਇਹ ਘਰ ਦੀ ਛੱਤ ਡਿੱਗ ਪਈ ਤੇ ਸਾਰੇ ਹੀ ਜੀ ਪਰਿਵਾਰ ਦੇ ਸਾਰੇ ਮੈਂਬਰ ਛੱਤ ਦੇ ਹੇਠ ਆ ਗਏ। ਤੇ ਜਾਨੀ ਮਾਨੀ ਨੁਕਸਾਨ ਦੀ ਵੀਡੀਓ ਕੋਈ ਨਹੀਂ ਵਿੱਚ ਪਾਈ ਇਹਨਾਂ ਵੀਰਾਂ ਨੇ। ਹੋ ਸਕਦਾ ਬਚਾਅ ਹੀ ਹੋਵੇ ਜਾਨ ਦਾ, ਕਿਸੇ ਦੀ ਮੌਤ ਦਾ ਕੋਈ ਕਾਰਨ ਨਹੀਂ ਬਣਿਆ। ਸਭ ਵਾਹਿਗੁਰੂ ਦੀ ਕਿਰਪਾ ਰਹੀ ਆ ਵੀ ਬਚਾਅ ਹੀ ਆ। ਇਹਨਾਂ ਇੱਕ ਅਪੀਲ ਕੀਤੀ ਆ ਵੀ ਦਾਨੀ ਸੱਜਣਾਂ ਵੱਲ, ਵੀ ਦਾਨੀ ਸੱਜਣ ਸੇਵਾ ਕਰਨ ਇਹਨਾਂ ਗਰੀਬ ਪਰਿਵਾਰਾਂ ਦੀ। ਇਹ ਗਰੀਬ ਪਰਿਵਾਰ ਜਿਨ੍ਹਾਂ ਦੀ ਛੱਤ ਡਿੱਗ ਗਈ ਆ, ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ। ਕੱਲ੍ਹ ਜਿਹੜਾ ਮੀਂਹ ਪਿਆ ਵਾ, ਜਿਸ ਮੀਂਹ ਦੀ ਬੜੀ ਇੰਤਜ਼ਾਰ, ਸਾਰਿਆਂ ਨੂੰ ਇੰਤਜ਼ਾਰ ਸੀ, ਕਿਉਂਕਿ ਜਿਉਂ ਸਾਉਣ ਮਹੀਨਾ ਚੜ੍ਹਿਆ ਤੇ ਮੀਂਹ ਨਹੀਂ ਪਿਆ ਇੱਕ ਵੀ। ਤੇ ਕੱਲ੍ਹ ਬਹੁਤ ਹੀ ਤੇਜ਼ ਮੀਂਹ ਪੈਣ ਕਾਰਨ ਇਹਨਾਂ ਦੇ ਘਰ ਦੀ ਆਹ ਛੱਤ ਡਿੱਗ ਪਈ ਆ। ਵੇਖੋ ਤੁਸੀਂ, ਇਹਨਾਂ ਦੀਆਂ ਘਰ ਦੇ ਸਾਰੇ ਪਰਿਵਾਰ ਆ, ਬੀਬੀਆਂ ਵਿਚਾਰੀਆਂ ਭੈਣਾਂ ਛੱਤ ਦੇ ਥੱਲੇ ਆ। ਵੇਖੋ ਵੀਰ ਕੱਢਣ ਡਏ ਆ। ਬਹੁਤ ਹੀ ਜਿਹੜਾ ਆ ਵੇਖੋ ਨੁਕਸਾਨ ਹੋਇਆ ਇਹਨਾਂ ਦਾ। ਬੜੀ ਜੱਦੋ-ਜਹਿਦ ਨਾਲ ਪਿੰਡ ਵਾਲਿਆਂ ਕੱਢਿਆ। ਚਲੋ ਵਾਹਿਗੁਰੂ ਮਿਹਰ ਕਰਨ ਇਹਨਾਂ ਤੇ ਵੀ, ਜਿਨ੍ਹਾਂ ਭਰਾਵਾਂ ਨੇ ਹੀਲਾ ਕਰਕੇ ਵਰ੍ਹਦੇ ਮੀਂਹ 'ਚ ਇਹਨਾਂ ਪਰਿਵਾਰ ਨੂੰ ਛੱਤ ਹੇਠੋਂ ਕੱਢ ਕੇ ਆਪਣਾ ਇਨਸਾਨ ਹੋਣ ਦਾ ਫਰਜ਼ ਅਦਾ ਕੀਤਾ। ਇੱਕ ਬੇਨਤੀ ਇਹਨਾਂ ਦੀ ਵੀ, ਇਹਨਾਂ ਵੱਲ ਮੈਂ ਹੋਰ ਕਰੂੰਗਾ, ਸਭ ਤੋਂ ਪਹਿਲਾਂ ਪਿੰਡ ਵਾਸੀ ਸਾਰੇ ਹੀ ਰਲ ਕੇ ਹੀਲਾ ਕਰਨ, ਪਿੰਡ ਪੱਧਰ ਤੇ ਇਹਨਾਂ ਦੀ ਸਪੋਰਟ ਕੀਤੀ ਜਾਵੇ। ਜਿੰਨੀ ਕੁ ਇਹਨਾਂ ਨੂੰ ਜ਼ਰੂਰਤ ਆ, ਉਸ ਹਿਸਾਬ ਨਾਲ ਇਹਨਾਂ ਦੀ ਫੁੱਲ ਸਪੋਰਟ ਕੀਤੀ ਜਾਵੇ। ਦਾਨੀ ਸੱਜਣਾਂ ਵੱਲੋਂ ਬਾਅਦ 'ਚ ਅਪੀਲ ਕਰਕੇ ਉਹਨਾਂ ਤੋਂ ਸਪੋਰਟ ਲਈ ਜਾਵੇ, ਜੇ ਪਿੰਡ ਦਾ ਹੀਲਾ ਮੁੱਕ ਜੇ ਤੇ। ਪਹਿਲਾਂ ਪਿੰਡ ਪੱਧਰ ਤੇ ਆਪਾਂ ਇਹੋ ਜਿਹੀਆਂ ਮੁਸ਼ਕਲਾਂ ਦਾ ਹੱਲ ਆਪ ਕੱਢਿਆ ਕਰੀਏ, ਰਲ ਮਿਲ ਕੇ ਆਪਣੇ ਗਰੀਬ ਪਰਿਵਾਰ, ਆਪਣੇ ਭਾਈਚਾਰਾ ਜੋ ਇਹਨਾਂ ਦੀ ਮਦਦ ਕਰਿਆ ਕਰੀਏ। ਪਿਛਲੇ ਸਾਲੀਂ ਅਸੀਂ ਵੀ ਲਾਗੇ ਬੰਨੇ ਵਾਲਿਆਂ ਨੇ ਰਲ ਕੇ ਉਪਰਾਲਾ ਕੀਤਾ ਸੀ ਤੇ ਅਸੀਂ ਪਿੰਡ ਪੱਧਰ ਤੇ ਕਮਰੇ ਪਾ ਕੇ ਦਿੱਤੇ ਸਾਡੇ ਗਰੀਬ ਪਰਿਵਾਰਾਂ ਨੂੰ। ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਪਿੰਡ ਪੱਧਰ ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਪਿੰਡ ਦਾ ਜਿਹੜਾ ਵਸਨੀਕ ਸਾਡਾ, ਉਹਦਾ ਅਸੀਂ ਜਿਹੜਾ ਵਾ ਹੱਲ ਕਰਨਾ ਵਾ। ਮਾਂਨੇਕੇ ਦੀ ਖਬਰ ਆ ਤੇ ਵੱਧ ਤੋਂ ਵੱਧ ਪਿੰਡ ਵਾਲਿਆਂ ਨੂੰ ਮੇਰੇ ਵੱਲੋਂ ਅਪੀਲ, ਬੇਨਤੀ ਆ ਵੀ ਉਹ ਸਾਥ ਦੇਣ ਇਸ ਗਰੀਬ ਪਰਿਵਾਰ ਦਾ ਸਭ ਤੋਂ ਵੱਧ। ਪਿੰਡ ਪੱਧਰ ਤੇ ਬਹੁਤ ਸਾਰੀਆਂ ਉਗਰਾਹੀਆਂ ਆਪਾਂ ਕਰ ਲੈਂਦੇ ਹਾਂ, ਗੁਰਦੁਆਰਿਆਂ ਦੀ ਲੰਗਰ ਇੰਨੇ ਇੰਨੇ ਲਾ ਦਿੰਦੇ ਹਾਂ, ਪਰ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਆਪਾਂ ਆਪ ਬਾਂਹ ਫੜਨੀ ਸਿੱਖੀਏ। ਜੋ ਗੁਰੂ ਸਾਹਿਬ ਜੀ ਦਾ ਸੱਚਾ ਸਿਧਾਂਤ ਆ, ਉਹਦੇ ਅਧੀਨ ਚੱਲੀਏ। ਇੰਨੀਆਂ ਕੁ ਬੇਨਤੀਆਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਤੇ ਆਪਾਂ ਆਉਣ ਵਾਲੇ ਸਮੇਂ ਪਿੰਡ ਪੱਧਰ ਤੇ ਇੱਕ ਦੂਜੇ ਦੀ ਭਾਈਚਾਰਕ ਸਾਂਝ ਦੇ ਨਾਲ ਬਾਂਹ ਫੜਨੀ ਸਿੱਖੀਏ। ਗੁਰੂ ਸਾਹਿਬ ਜੀ ਦਾ ਫਰਮਾਨ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਨੂੰ ਸੱਚ ਕਰ ਵਿਖਾਈਏ, ਤਾਂ ਗੁਰੂ ਸਾਹਿਬ ਜੀ ਦੀਆਂ ਸੱਚੀਆਂ ਖੁਸ਼ੀਆਂ ਪ੍ਰਾਪਤ ਕਰ ਸਕਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਗਰੀਬ ਪਰਿਵਾਰ ਦੀ ਜਿਹੜੀ ਮਦਦ ਵੀ ਕੀਤੀ ਜਾਵੇ। ਦਾਨੀ ਸੱਜਣਾਂ ਨੂੰ ਬਾਅਦ ਚ ਅਪੀਲ ਆ, ਪਹਿਲਾਂ ਪਿੰਡ ਵਾਲਿਆਂ ਨੂੰ ਅਪੀਲ, ਵੱਧ ਤੋਂ ਵੱਧ ਜੇ ਤੁਹਾਡੇ ਤੋਂ ਨਾ ਇਹ ਹੁੰਦਾ ਸਰਿਆ ਦਿਸਿਆ ਤਾਂ ਫਿਰ ਦਾਨੀ ਸੱਜਣਾਂ ਤੱਕ ਇਹ ਵੀਡੀਓ ਪਾ ਦਿੱਤੀ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਾਰ-ਵਾਰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਪਿੰਡ ਪੱਧਰ ਵਾਲੇ ਪਿੰਡ ਦੇ ਦਾਨੀ ਸੱਜਣ, ਪਿੰਡ ਦੇ ਸਹਿਯੋਗੀ ਸਾਥ ਦੇਣ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ